ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਆਪਣੇ YouTube channel Mr and Mrs Gill ਦੇ ਵਿੱਚ। ਤੇ ਇਸ ਟਾਈਮ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਹਾਂਡੀ ਸਾਹਿਬ, ਜਿਹੜਾ ਕਿ ਗੁਰਦੁਆਰਾ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਤਕਰੀਬਨ 27-28 ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਆਪਾਂ ਇਸ ਟਾਈਮ ਆਏ ਹਾਂ ਗੁਰਦੁਆਰਾ ਸ਼ੀਤਲਕੁੰਡ ਤੋਂ, ਤੇ ਸ਼ੀਤਲਕੁੰਡ ਤੋਂ ਸਾਨੂੰ ਤਕਰੀਬਨ ਪੈ ਗਿਆ 118 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ, ਜਿਹੜਾ ਕਿ ਗੰਗਾ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ। ਤੇ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਆ, ਉਹ ਸਾਰਾ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸਦੇ ਜਾਵਾਂਗੇ। ਸੋ ਚਲੋ ਜੀ, ਆਪਾਂ ਕਰੀਏ ਫਿਰ ਦਰਸ਼ਨ ਗੁਰਦੁਆਰਾ ਹਾਂਡੀ ਸਾਹਿਬ ਦੇ। ਗੰਗਾ ਨਦੀ ਦੇ ਕਿਨਾਰੇ ਬਣਿਆ ਹੋਇਆ ਇਹ ਗੁਰਦੁਆਰਾ, ਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਿੰਨੇ ਲੋਕ ਫਿਰ ਰਹੇ ਆ ਫਿਲਹਾਲ, ਕਿਉਂਕਿ ਨਦੀ ਦਾ ਉੱਥੋਂ ਬੰਨ ਬਣਾ ਕੇ ਬੰਦ ਕੀਤਾ ਹੋਇਆ ਹੈ। ਪਾਣੀ ਹੈ ਜਿਹੜਾ ਸਾਰਾ, ਉਹ ਦੇਖ ਸਕਦੇ ਹੋ ਤੁਸੀਂ ਉਧਰ ਨੂੰ ਜਾ ਰਿਹਾ, ਤੇ ਇੱਧਰ ਸਾਰਾ ਬੰਦ ਕੀਤਾ ਹੋਇਆ ਹੈ। ਤਾਂ ਕਰਕੇ ਇੱਥੋਂ ਦੇ ਜਿਹੜੇ ਮਤਲਬ ਲੋਕ ਨੇ ਆਲੇ ਦੁਆਲੇ ਦੇ, ਉਹ ਸਾਰੇ ਇੱਥੇ ਆਪਣਾ ਵਧੀਆ ਇੰਜੋਏ ਕਰ ਰਹੇ ਨੇ ਇਸ ਟਾਈਮ। ਤੇ ਮਤਲਬ ਬਹੁਤ ਸ਼ਹਿਰ ਦੇ ਅੰਦਰ ਨੂੰ ਆ ਕੇ ਬਣਿਆ ਹੋਇਆ ਇਹ ਗੁਰਦੁਆਰਾ। ਲਓ ਜੀ, ਕਰੋ ਦਰਸ਼ਨ। ਇਹ ਹੈਗਾ ਇਮਾਰਤ ਗੁਰਦੁਆਰਾ ਹਾਂਡੀ ਸਾਹਿਬ ਜੀ ਦੀ। ਤੇ ਹੁਣ ਆਪਾਂ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਉਨੇ ਆ। ਵਿਊ ਦੇਖੋ ਇਸ ਸਮੇਂ ਦਾ, ਇਹਦੇ ਕੈਮਰੇ 'ਚ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ ਨਾ। ਆਪਾਂ ਰਸਤੇ ਦੇ ਵਿੱਚ ਵੀ ਦੇਖਦੇ ਹਾਂ ਕਿ ਕਿੰਨੇ ਘਰ ਬਣੇ ਹੋਏ ਸੀ, ਬਟ ਘਰਾਂ ਨੂੰ ਪਲਾਸਟਰ ਨਹੀਂ ਕਰਵਾਉਂਦੇ। ਇੱਥੇ ਵੀ ਨਹੀਂ ਹੋਇਆ ਹੋਇਆ। ਤੇ ਇੱਥੋਂ ਦੀ ਜਾਣਕਾਰੀ ਆਪਾਂ ਇੱਥੋਂ ਲਵਾਂਗੇ ਜ਼ਰੂਰ ਇਹ ਵੀ ਕਿ ਪਲਾਸਟਰ ਕਿਉਂ ਨਹੀਂ ਕਰਵਾਉਂਦੇ ਜ਼ਿਆਦਾਤਰ ਲੋਕ ਘਰਾਂ ਨੂੰ। ਲਓ ਜੀ, ਇਹ ਰਸਤਾ ਹੈਗਾ ਦਰਬਾਰ ਸਾਹਿਬ ਜਾਣ ਦਾ। ਲਓ ਜੀ, ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਚੱਲੇ ਆ ਤੇ ਬਾਕੀ ਵੀਡੀਓਗ੍ਰਾਫੀ ਦੇਖਦੇ ਆ।
ਇਸ ਜਗ੍ਹਾ ਦਾ ਨਾਂ ਦਾਨਾਪੁਰ ਬਸਤੀ ਘਾਟ ਹੈ। ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਵਤਾਰ ਧਾਰਨ ਕਰਕੇ ਤਖਤ ਪਟਨਾ ਸਾਹਿਬ 7 ਸਾਲ ਤੱਕ ਰਹੇ। ਉਹਨਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਚਿੱਠੀ ਲਿਖ ਕੇ ਭੇਜੀ ਕਿ ਆਪ ਜੀ ਹੁਣ ਸਮੇਤ ਪਰਿਵਾਰ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਆ ਜਾਓ। ਇਹ ਸੁਣ ਕੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਅਨੰਦਪੁਰ ਸਾਹਿਬ ਜਾਣ ਦੀਆਂ ਤਿਆਰੀਆਂ ਕਰਨ ਲੱਗੇ ਤੇ ਲਾਗਲੇ ਪਿੰਡਾਂ ਦੀਆਂ ਸੰਗਤਾਂ, ਰਾਜਾ ਫਤਿਹ ਚੰਦ ਮੈਣੀ, ਮਾਤਾ ਬਿਸ਼ੰਬਰਾ ਦੇਵੀ, ਸ਼ਿਵਦੱਤ ਪੰਡਤ ਆਦਿਕ ਅਤੇ ਪਟਨੇ ਸਾਹਿਬ ਦੀਆਂ ਹੋਰ ਬਹੁਤ ਸਾਰੀਆਂ ਸੰਗਤਾਂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਨੰਦਪੁਰ ਸਾਹਿਬ ਜਾਣ ਲੱਗਿਆਂ ਪਟਨਾ ਸਾਹਿਬ ਤੋਂ ਇਸ ਪਵਿੱਤਰ ਸਥਾਨ ਤੱਕ ਸੰਗਤਾਂ ਛੱਡਣ ਆਈਆਂ ਤੇ ਪਹਿਲਾ ਪੜਾਅ ਇਸ ਪਵਿੱਤਰ ਸਥਾਨ ਤੇ ਕੀਤਾ। ਇਹ ਪਵਿੱਤਰ ਸਥਾਨ ਮਾਤਾ ਜਮਨਾ ਦੇਵੀ ਦਾ ਘਰ ਹੋਇਆ ਕਰਦਾ ਸੀ। ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੱਖ ਸੰਗਤਾਂ ਦੇ ਨਾਲ ਇਸ ਪਵਿੱਤਰ ਸਥਾਨ ਤੇ ਪੁੱਜ ਕੇ ਮਾਤਾ ਜਮਨਾ ਦੇਵੀ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਸਾਰੀ ਸੰਗਤ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੈ, ਸਾਰੀ ਸੰਗਤ ਨੂੰ ਲੰਗਰ ਛਕਾਓ। ਇਹ ਸੁਣ ਕੇ ਮਾਤਾ ਜਮਨਾ ਦੇਵੀ ਜੀ ਹੱਥ ਜੋੜ ਕੇ ਬੇਨਤੀ ਕਰਨ ਲੱਗੀ, ਮਹਾਰਾਜ, ਮੈਂ ਤਾਂ ਆਪ ਬਹੁਤ ਗਰੀਬਣ ਹਾਂ, ਮੈਂ ਤਾਂ ਮਿੱਟੀ ਦੀ ਹਾਂਡੀ ਵਿੱਚ ਖਿਚੜੀ ਦਿੰਦੀ ਹਾਂ। ਜੇ ਆਪ ਜੀ ਹੁਕਮ ਕਰੋ ਤਾਂ ਉਹ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਆਪ ਜੀ ਦੇ ਕੋਲ ਲੈ ਕੇ ਆਈਏ, ਆਪ ਜੀ ਬਰਕਤਾਂ ਪਾਓ। ਤਾਂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਠੀਕ ਹੈ ਮਾਤਾ ਜੀ, ਉਹ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਸਾਡੇ ਕੋਲ ਲੈ ਕੇ ਆਓ। ਹੁਕਮ ਮੰਨ ਕੇ ਮਾਤਾ ਜਮਨਾ ਦੇਵੀ ਜੀ ਉਹ ਮਿੱਟੀ ਦੀ ਹਾਂਡੀ ਵਾਲੀ ਖਿਚੜੀ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਲੈ ਕੇ ਆਏ। ਮਹਾਰਾਜ ਨੇ ਰੁਮਾਲੇ ਨਾਲ ਢੱਕ ਕੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਕੁਝ ਸਿੰਘਾਂ ਨੂੰ ਕਿਹਾ, ਜਾਓ ਹੁਣ ਸਾਰੀ ਸੰਗਤ ਨੂੰ ਖਿਚੜੀ ਦਾ ਲੰਗਰ ਛਕਾ ਦਿਓ। ਸਾਰੀ ਸੰਗਤ ਨੇ ਖਿਚੜੀ ਦਾ ਲੰਗਰ ਰੱਜ ਪੁੱਜ ਕੇ ਛਕ ਲਿਆ, ਪਰ ਹਾਂਡੀ ਵਿੱਚੋਂ ਖਿਚੜੀ ਮੁੱਕੀ ਨਹੀਂ, ਉਸੇ ਤਰ੍ਹਾਂ ਭਰੀ ਦੀ ਭਰੀ ਹੋਈ ਰਹੀ। ਇਹ ਕੌਤਕ ਵੇਖ ਕੇ ਸਾਰੀ ਸੰਗਤ ਕਹਿਣ ਲੱਗ ਗਈ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਗਰ ਛਕਣ ਤੋਂ ਬਾਅਦ ਰਾਤ ਇੱਥੇ ਹੀ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਜਦੋਂ ਅਨੰਦਪੁਰ ਸਾਹਿਬ ਵਾਸਤੇ ਚਾਲੇ ਪਾਉਣ ਲੱਗੇ ਤਾਂ ਮਾਤਾ ਜਮਨਾ ਦੇਵੀ ਜੀ ਹੱਥ ਜੋੜ ਕੇ ਬੇਨਤੀ ਕਰਨ ਲੱਗੀ, ਮਹਾਰਾਜ, ਆਪ ਜੀ ਨੂੰ ਇੱਥੇ ਹੀ ਕੋਈ ਨਿਸ਼ਾਨੀ ਬਖਸ਼ਿਸ਼ ਕਰ ਜਾਓ। ਤਾਂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਪੱਥਰ ਉੱਤੇ ਨੰਗੇ ਪੈਰ ਖਲੋਤੇ ਸਨ, ਉਸ ਪੱਥਰ ਤੇ ਆਪ ਜੀ ਦੋਹਾਂ ਚਰਨਾਂ ਦੀ ਨਿਸ਼ਾਨੀ ਦੇ ਕੇ ਉਹ ਪੱਥਰ ਮਾਤਾ ਜਮਨਾ ਦੇਵੀ ਨੂੰ ਭੇਟ ਕਰ ਗਿਆ। ਕਿਹਾ, ਲਓ ਮਾਤਾ ਜੀ, ਨਾਲ ਆਪ ਦਰਸ਼ਨ ਕਰਿਆ ਕਰੋ, ਨਾਲ ਸੰਗਤਾਂ ਨੂੰ ਦਰਸ਼ਨ ਕਰਾਇਆ ਕਰੋ। ਚਾਹੇ ਜੋ ਵੀ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਆਏਗੀ, ਸਾਡੇ ਚਰਨਾਂ ਦਾ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਕਰੇਗੀ, ਉਹਨਾਂ ਨੂੰ ਸਾਡੇ ਪ੍ਰਤੱਖ ਦਰਸ਼ਨਾਂ ਦਾ ਫਲ ਪ੍ਰਾਪਤ ਹੋਏਗਾ। ਉਹ ਸਾਹਮਣੇ ਸ਼ੀਸ਼ੇ ਵਿੱਚ ਜੜਿਆ ਹੋਇਆ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੀ ਨਿਸ਼ਾਨੀ, ਆਪ ਵੀ ਦਰਸ਼ਨ ਕਰਿਓ। ਉਸ ਤੋਂ ਬਾਅਦ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮੇਤ ਪਰਿਵਾਰ ਅਨੰਦਪੁਰ ਸਾਹਿਬ ਵਾਸਤੇ ਚਾਲੇ ਪਾ ਗਏ। ਮਾਤਾ ਜਮਨਾ ਦੇਵੀ ਜੀ ਰੋਜ਼ ਸਵੇਰੇ ਉੱਠ ਕੇ ਉਸੇ ਹਾਂਡੀ ਵਿੱਚ ਖਿਚੜੀ ਬਣਾ ਕੇ ਸਾਰੀ ਸੰਗਤ ਨੂੰ ਖਿਚੜੀ ਦਾ ਲੰਗਰ ਛਕਾਇਆ ਕਰਦੀ ਤੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦਾ ਦਰਸ਼ਨ ਕਰਾਇਆ ਕਰਦੀ। ਮਾਤਾ ਜਮਨਾ ਦੇਵੀ ਜੀ ਨੇ ਆਪਣਾ ਅੰਤਮ ਸਮਾਂ ਜਾਣ ਕੇ ਆਪਣੇ ਘਰ ਨੂੰ ਧਰਮਸਾਲ ਗੁਰਦੁਆਰਾ ਬਣਾ ਦਿੱਤਾ, ਜਿਸ ਦਾ ਨਾਂ ਰੱਖਿਆ ਗੁਰਦੁਆਰਾ ਹਾਂਡੀ ਸਾਹਿਬ। ਇਹ ਇੱਥੇ ਦਾ ਇਤਿਹਾਸ ਹੈ। ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰੂ ਕੇ ਲੰਗਰ ਵਾਸਤੇ, ਖਿਚੜੀ ਪ੍ਰਸ਼ਾਦ ਵਾਸਤੇ ਕੋਈ ਮਾਇਆ ਦੇਣੀ ਹੋਵੇ, ਆਪਣੀ ਮਾਇਆ ਗੁਰੂ ਘਰ।
ਲਓ ਜੀ, ਤੁਸੀਂ ਵੀ ਕਰੋ ਸਾਰੇ ਜਾਣੇ ਦਰਸ਼ਨ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨਾਂ ਦੇ। ਜਦੋਂ ਮਤਲਬ ਉਹ ਇੱਥੋਂ ਜਾਣ ਲੱਗੇ ਸੀ ਤਾਂ ਮਾਤਾ ਜਮਨਾ ਸੀਗੇ ਜਿਹੜੇ, ਜਿਨ੍ਹਾਂ ਨੇ ਉਹਨਾਂ ਨੂੰ ਖਿਚੜੀ ਖਵਾਈ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਨਿਸ਼ਾਨੀ ਮੰਗੀ ਸੀ, ਤਾਂ ਉਹਨਾਂ ਨੇ ਨੰਗੇ ਪੈਰ ਪੱਥਰ ਦੇ ਉੱਪਰ ਆਪਣੇ ਚਰਨਾਂ ਦੇ ਜਿਹੜੇ ਨਿਸ਼ਾਨ ਛੱਡੇ ਸੀ ਮਾਤਾ ਜੀ ਦੇ ਲਈ।
ਲਓ ਜੀ, ਦਰਸ਼ਨ ਕਰ ਲਏ ਸਾਰਿਆਂ ਨੇ ਗੁਰਦੁਆਰਾ ਹਾਂਡੀ ਸਾਹਿਬ ਦੇ। ਤੇ 7 ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀ ਤੇ ਆਪਣੇ ਚਰਨਾਂ ਦੀ ਛੋਹ ਜਿਹੜੀ ਇੱਥੇ ਛੱਡ ਕੇ ਗਏ ਸੀਗੇ। ਖਿਚੜੀ ਦਾ ਲੰਗਰ ਅੱਜ ਵੀ ਇੱਥੇ ਉਸੇ ਤਰ੍ਹਾਂ ਚੱਲਦਾ ਰਹਿੰਦਾ। ਸੋ ਚਲੋ ਆਪਾਂ ਵੀ ਛਕ ਕੇ ਜਾਵਾਂਗੇ। ਲਓ ਜੀ, ਨਦੀ ਦੇਖੋ ਕਿੱਡੀ ਬੜੀ ਆ, ਗੰਗਾ ਨਦੀ। ਤੇ ਮਤਲਬ ਜਦੋਂ ਗੰਗਾ ਨਦੀ ਦਾ ਪਾਣੀ ਚੜ੍ਹਦਾ ਤਾਂ ਉਹ ਕਾਫੀ ਦੂਰ ਤੱਕ ਮਤਲਬ ਆ ਜਾਂਦਾ। ਜਿਹੜੀਆਂ ਪੌੜੀਆਂ ਨੇ ਸਾਰੀਆਂ ਵਿੱਚ ਆ ਜਾਂਦੀਆਂ ਨੇ। ਬਹੁਤ ਵੱਡਾ ਏਰੀਆ ਹੈ ਗੰਗਾ ਨਦੀ ਦਾ। ਤੇ ਸਾਲ ਦੇ ਵਿੱਚ ਇੱਕ ਅੱਧੀ ਵਾਰ ਤਾਂ ਇਹ ਪਾਣੀ ਜ਼ਰੂਰ ਉੱਪਰ ਆਉਂਦਾ ਆ। ਲਓ ਜੀ, ਖਿਚੜੀ ਦਾ ਲੰਗਰ ਹੈ ਜੋ ਇੱਥੇ ਹਰ ਟਾਈਮ ਚੱਲਦਾ ਰਹਿੰਦਾ ਤੇ ਆਪਾਂ ਵੀ ਖਾ ਰਹੇ ਹਾਂ। ਇਹ ਫੋਟੋ ਤੋਂ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਮਾਤਾ ਜਮਨਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਖਿਚੜੀ ਛਕਾ ਰਹੇ ਨੇ ਤੇ ਸਾਰੀ ਸੰਗਤ ਦੇ ਵਿੱਚ ਵੀ ਉਹੀ ਖਿਚੜੀ ਵਰਤਾਈ ਗਈ। ਫੇਰ ਵੀ ਹਾਂਡੀ ਦੇ ਵਿੱਚੋਂ ਜਿਹੜੀ ਖਿਚੜੀ ਸੀ ਉਹ ਖਤਮ ਨਹੀਂ ਹੋਈ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਬਾਅਦ ਆਪਾਂ ਆਏ ਆ, ਇੱਕ ਛੋਟਾ ਜਿਹਾ ਪਿਕਨਿਕ ਸਪੌਟ ਬਣਾਇਆ ਹੋਇਆ ਇਹਨਾਂ ਨੇ ਤੇ ਇੱਥੇ ਸ਼ਿਪ ਵਗੈਰਾ ਚੱਲਦੀਆਂ ਨੇ। ਹਾਂਜੀ, ਹਾਂ, ਕਾਫੀਆਂ ਸ਼ਿਪ ਚੱਲਦੀਆਂ ਨੇ ਉਰੇ ਤੇ ਉਹ ਬਹੁਤ ਸੋਹਣੀ ਇੱਕ ਕਰੂਜ਼ ਬਣੀ ਹੋਈ ਆ। ਉਹ ਇੱਕ ਬਲੂ ਜਿਹੀ ਉਧਰ ਖੜੀ ਆ ਹਨਾ, ਇਹਦੇ ਵਿੱਚ ਤੁਸੀਂ ਖਾ ਪੀ ਸਕਦੇ ਹੋ। ਇੱਕ ਤਰ੍ਹਾਂ ਦਾ ਹੋਟਲ ਜਿਹਾ ਬਣਾਇਆ ਹੋਇਆ ਇਹਨਾਂ ਨੇ ਹਨਾ, ਕੀ ਪਤਾ ਨਹੀਂ ਕੀ ਲਿਖਿਆ ਹੋਇਆ। ਆਹ ਦੇਖ ਜਾਂਦੀ।
ਉਹ ਡਰ ਲੱਗਦਾ। ਉਹ ਥੱਲੇ ਕਿਹੜੇ ਕਿਹੜੇ ਚੱਲਿਆ?
ਉਹ ਬਲੂ ਜਿਹੀ ਦੇਖ ਤੂੰ ਉੱਥੇ, ਕਿਸੇ ਨੂੰ ਲੈਣ ਨਾ ਚੱਲਿਆ ਹੋਵੇ।
ਨਹੀਂ, ਆ ਵੀ ਘੈਂਟ ਬਣਿਆ ਹੋਇਆ।
ਹੈ ਆਹ।
ਹਾਂ।
ਉਹ ਦਿਖਾਉਂਦੇ ਨੇ ਹਾਂ ਵਿੱਚ।
ਹਾਂ, ਹਾਰਨ ਮਾਰਦੀ ਹੈ ਸ਼ਿਪ।
ਉਹ ਤਾਂ ਵੱਡਾ, ਉਹ ਤਾਂ ਵੱਡੀ ਆ ਚੀਜ਼ ਉਹਦੀ ਤਾਂ।
ਸਲੋ ਹੀ ਬਹੁਤ ਆ ਉਹ ਯਾਰ।
ਮਾੜਾ ਦੇਖ ਲਈਏ, ਤਾਂ ਹੀ ਤਾਂ ਉਹਦੀ ਵੇਟ ਤੇ ਖੜੇ ਆ।
ਹਾਂ, ਆ ਤਾਂ ਗਾਹਾਂ ਲੰਘ ਗਿਆ।
ਸ਼ਿਪ ਆ ਗਈ, ਆਪਾਂ ਵੇਟ ਕਰ ਰਹੇ ਆ ਉਹ ਵਾਲੀ ਦੀ। ਦੇਖੀ ਜਾਵਾਂ ਕੀ ਹਿਸਾਬ ਕਿਤਾਬ ਆ ਉਹਦਾ। ਲਓ ਜੀ, ਲੈਣ ਲੱਗੇ ਆ ਆਪਾਂ ਵੀ, ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਹੂਗਾ। ਇਹ ਕਹਿੰਦੇ ਇੱਧਰਲੀ 'ਚ ਚੜੋ, ਦੂਏ ਕਹਿੰਦੇ ਇੱਧਰਲੀ 'ਚ ਚੜੋ। ਪਹਿਲਾਂ ਇਹ ਡਿਸਾਈਡ ਕਰ ਲੈਣ ਕਿਹੜੀ 'ਚ ਚੜਾਉਣਾ।
ਲਾਈਟ ਨਾਲ ਚੱਲੂ ਕੰਮ ਹਨਾ।
ਲਓ ਜੀ, ਬੈਠ ਗਏ ਆਪਾਂ ਗੋਆ ਕਰੂਜ਼ 'ਚ। ਹੈਂ?
ਗੋਆ ਆਏ ਹੋਏ ਆ ਜੀ ਅਸੀਂ ਘੁੰਮਣ।
ਤੇ ਕੱਲ ਕਹਿੰਦੇ ਉਹ ਟਰਾਈ ਕਰਨੀ ਆ, ਕੱਲ ਗੱਲਾਂ ਵੱਡੀਆਂ ਕਰਨੀਆਂ ਨੇ।
ਬਾਕੀ ਇੱਧਰ।
ਓਹੋ, ਭਮੱਕੜੇ ਬਹੁਤ ਆ ਜਾਂਦੇ ਜਾਨੂੰ।
ਲਓ ਜੀ।
ਉਹ ਉੱਪਰ ਕੈਫੇ ਬਣਿਆ ਹੋਇਆ ਬਹੁਤ ਵਧੀਆ, ਉਹ ਵੀ ਦੇਖਾਂਗੇ ਕੀ ਹਿਸਾਬ ਕਿਤਾਬ ਆ।
ਸਟਾਰਟ ਭਾਈ, ਕਰਤੀ ਸਟਾਰਟ।
ਹੋ ਗਈ, ਹੋ ਗਈ, ਸਟਾਰਟ ਹੋ ਗਈ। ਕੱਲ ਨੂੰ ਉਹ ਚ ਬੈਠਾਂਗੇ।
ਆਲੇ ਦੁਆਲੇ ਪਾਣੀ ਪਾਣੀ।
ਪੁਲ ਬਣਿਆ ਹੋਇਆ ਇੱਧਰ।
ਉਹੀ ਡਰ ਲੱਗੀ ਜਾਂਦਾ ਮੰਮਾ।
ਨਹੀਂ ਡਰ ਨਹੀਂ, ਸਾਡਾ ਕੰਮ ਬਣਾ ਲੈਣ ਦੇ ਵੀਡੀਓ। ਬਸ ਹੁਣ ਇਹ ਚ ਗਿਆ ਸੀ। ਹਾਂ। ਜਦੋਂ ਇਟਲੀ ਵਾਲੇ ਗਏ ਨੇ। ਰੱਖ, ਬੰਦ ਕਰ ਲੈ ਇਹਨੂੰ।
ਮੇਰੀ ਗੱਲ, धीरे धीरे कोई ਹੌਲੀ बोलते हैं। ਉਹ ਕਹਿੰਦਾ, ਭਾਜੀ ਕਹਿੰਦਾ ਹੌਲੀ ਚੱਲ, ਉਹ ਕਹਿੰਦਾ ਤਾਈ ਤੇ ਕਹਿੰਦਾ ਧੀਰੇ ਬੋਲ ਚੱਲ।
ਚੱਕ ਲਿਆਈ, ਜਿੰਨੇ ਮਰਜ਼ੀ ਗੇੜੇ ਲੈ ਜਾਈਂ ਉੱਥੇ।
ਲੈ ਵੀ ਲੈ, ਮੰਨ ਲਈ ਵੀ ਮੰਨ ਲਈ ਬੰਦੇ ਨੇ।
ਵਾਹ ਬਾਈ।
ਗ੍ਰੇਟ ਆ ਬਈ ਬੰਦਾ।
ਪਾਣੀ
ਤੈਨੂੰ ਪੰਜਾਬੀ ਕਦੇ ਕਦੇ ਟੱਕਰਦੇ ਹੋਣਗੇ।
ਖੜੇ ਖੜੇ ਹੋ ਕੇ ਦੇਖੀ।
है कम से कम 50 आदमी।
बस।
एक बार में?
एक बार।
ओके, कितने गेड़े लगा दिए अब तक?
अभी तो ये दूसरा जा रहा है।
ਅੱਛਾ, ਸ਼ਾਮ ਨੂੰ ਕਰਦੇ ਹੋਣਗੇ ਇਹ?
तो आते हैं जहाँ।
हाँ हाँ, शाम को आते हैं खाली।
ਕਿਤਨੇ ਵਜੇ ਸੇ?
5 बजे से 7 बजे, 8 बजे तक बस।
ਓਕੇ, ਠੀਕ ਹੈ। ਦਿਨੇ ਫਿਰ ਧੁੱਪ ਹੁੰਦੀ ਆ, ਦਿਨੇ ਕਿੱਥੇ?
ਰੜ ਜੂ ਵਾਲਾ ਉਰੇ।
ਹਾਂ।
पुल तर चले सर, ये 500 का डीजल जल जाएगा।
ਨਹੀਂ ਨਹੀਂ, ਬਸ ਇੱਥੇ ਕਾਹਨੂੰ ਡੀਜ਼ਲ ਫੂਕਣਾ, ਪਹਿਲਾਂ ਹੀ ਨਹੀਂ ਹੈਗਾ ਆਪਣੀ।
क्या हो जाएगा, 100-200 को बड़की बात है, पुल ऊपर ही घुमा देंगे अच्छा से, तो क्या दिक्कत है?
ਸਰਕਾਰ ਤਾਂ ਪਹਿਲਾਂ ਹੀ ਨੰਗਾ ਆਪਣੀ।
अरे बाप रे, सरकार की बात कर रहे हैं।
ਹੋਰ ਕੀ, ਡੀਜ਼ਲ ਤਾਂ ਪਹਿਲਾਂ ਹੀ ਨਹੀਂ ਮਿਲਦਾ।
ਉਹਨਾਂ ਨੂੰ ਟੈਕਸ ਵੀ ਦੇਣਾ ਪੈਂਦਾ।
जई है जे, पंजाब में जई है, पंजाब सरकार में।
क्या हो जाएगा सरदार जी?
जई है जे, जई।
500 दे देना मेरे से।
ਨਹੀਂ ਨਹੀਂ, ਸਰਦਾਰ ਜੀ ਕੋਲ, ਸਰਦਾਰ ਜੀ ਕੋਲ ਹੁੰਦੇ, ਉਹ ਚ ਬੈਠਣਾ ਸੀ ਸਰਦਾਰ ਜੀ ਨੇ। ਹਾਂ, तभी तो।
जे नहरी महकमे का जई है, जे नहरी महकमे का जई है जे।
ਪਾਣੀ ਇਹਦਾ ਹੀ ਆ।
हाँ, पानी इसका ही है।
ਹੀ ਹੈ।
ਉਹਦੀ ਟਿਕਟ ਪਹਿਲਾਂ ਕਰਾਉਣੀ ਪੈਂਦੀ ਆ ਕਿ ਸਾਥ ਮੇਂ? ਮੈਂ ਵੀ ਪੰਜਾਬੀ ਚ ਬੋਲੀ ਜਾਂਦੀ ਆ, ਉਹ ਮੈਨੂੰ ਆਇਆ ਕਰੀ ਜਾਂਦਾ।
जाइए और कटाइए।
ਪਹਿਲਾਂ ਕਟਾਉਣੀ ਪੈਣੀ ਮਿਲ ਜਾਣੀ।
आप 5 बजे चले आइए।
हाँ।
4 बजे।
हाँ।
टिकट कटाइए, चढ़िए, घूमते रहिए।
अच्छा।
आधा घंटा घूम कर फिर चले जाइए।
अच्छा।
आधे घंटे में वो 250, 300 लेते हैं, दो को चार्ज।
अच्छा।
चाय देंगे 250-300 वाला में। 250 वाला में कुछ भी नहीं देंगे।
अच्छा।
खाली ऐसे ही घुमा के लाएंगे, हो गया।
अच्छा।
ਆਪਦਾ ਖਾਣ ਪੀਣ ਦਾ ਆਪਦਾ ਲੈ ਕੇ ਚੜ੍ਹ ਜਾਵੇ?
नहीं, ये हम लोग का थोड़ी कुछ होता है।
ਹਾਂ।
ਉਰੇ ਤਾਂ ਆਪਾਂ ਲੈ ਕੇ ਚੜ੍ਹ ਸਕਦੇ ਹਾਂ।
उरे तो ले, यहाँ पर तो ले आ सकते हैं खाने के लिए।
ਉਹਨੂੰ ਛੱਡੋ।
करता है ना, वो बांधेंगे।
यहाँ पर तो ले आ सकते हैं खाने के लिए इसमें।
वो क्यों बोल रहे हो? ਵਧੀਆ ਘੁੰਮ ਲਿਆ।
ਲਓ ਵੀ।
ना हो हमारे पास।
हमारे पास तो है नहीं। हैं?
खाली है भाई।
घुमा देगा फिर, गुस्सा तो नहीं करेगा?
नहीं नहीं, गुस्सा क्या करेंगे?
हाँ।
हंसमुख का चेहरा।
अच्छा।
हाँ, बढ़िया बढ़िया।
कभी भी नहीं फुसलाते हैं।
ਚੱਲ ਬਈ, ਦੇ ਉਹਨੂੰ। ਮਾਇਆ, ਮਾਇਆ।
ਆ ਤੇਰਾ ਫੋਨ, ਜੇਬ ਖੁੱਲ੍ਹੀ, ਉਧਰ ਫੋਨ ਫੋਨ ਤਾਂ ਨਹੀਂ?
ਕਿੱਧਰ?
ਆ ਜੇਬ 'ਚ।
ਨਾ ਫੋਨ। ਹੈਲੋ, ਹਾਂ ਵੀ, ਹਾਂ ਹਾਂ।
ਬੁੱਕ ਤਾਂ ਤੈਂ ਕੀਤੀ ਆ। ਬੁੱਕ ਤਾਂ ਤੈਂ ਕੀਤੀ ਆ।
ਬੁੱਕ ਕਰੀ ਆ ਮੈਂ, ਰੁਪਈਆਂ ਦੀ ਹੱਲ ਹੋਈ ਆ। ਹੈਂ?
ਹੁਣ ਤਾਂ ਕੀ ਹੋਣਾ ਸਾਡੇ ਹੱਥ।
ਲਓ ਜੀ, ਕਰੂਜ਼ ਦਾ ਗੇੜਾ ਲਵਾ ਕੇ ਬਾਲ ਬੱਚੇ ਸਾਰੇ ਰਾਜੀ ਕਰਤੇ।
ਸਹੀ ਗੱਲ ਆ।
ਖੁਸ਼ ਹੋ ਵੀ?
ਪੂਰੇ।
ਪੂਰਾ 300 ਲਾਤਾ ਆਪਾਂ ਨੇ।
ਹਾਂ।
ਛੇ ਬੰਦਿਆਂ ਨੇ ਪੂਰਾ 300। ਤੇ ਕੱਲ੍ਹ ਦੀ ਪਲੈਨਿੰਗ ਫੇਰ ਕਰਦੇ ਨੇ, ਕਹਿੰਦੇ ਬੜੀ ਦੇ ਵਿੱਚ ਬੈਠਣਾ।
ਇੱਧਰ ਦੇਖ।
ਇੱਧਰ ਬਹੁਤ ਸੋਹਣਾ ਕੈਫੇ ਬਣਿਆ ਹੋਇਆ, ਹੋਟਲ ਬਣਿਆ ਹੋਇਆ।
ਦਾਰੂ ਰੇ ਦਾਰੂ ਮਿਲਦੀ ਆ।
ਕਹਿੰਦੇ ਕੱਲ੍ਹ ਦਾ ਡਿਨਰ ਇੱਥੇ ਕਰਨਾ ਤੇ ਬਾਕੀ ਦੇਖਦੇ ਆ ਫਿਰ ਕੀ ਬਣਦਾ ਕੱਲ੍ਹ ਨੂੰ। ਕੱਲ੍ਹ ਦੀ ਕੱਲ੍ਹ ਦੇਖਾਂਗੇ, ਅਗਰ ਟਾਈਮ ਰਿਹਾ ਤਾਂ ਜ਼ਰੂਰ ਆਵਾਂਗੇ। ਫਿਲਹਾਲ ਤਾਂ ਆਪਾਂ ਦੇਖਦੇ ਹਾਂ ਇੱਥੋਂ ਕਿੰਨੀ ਦੂਰੀ ਤੇ ਆ, ਕਿੰਨਾ ਦੂਰ ਆ ਇੱਥੋਂ? 17 ਕਿਲੋਮੀਟਰ, ਕੋਈ ਜ਼ਿਆਦਾ ਨਹੀਂ ਹੈਗਾ ਹਨਾ। ਤੇ ਬਾਕੀ ਕੱਲ੍ਹ ਦੀ ਕੱਲ੍ਹ ਦੇਖਾਂਗੇ। ਸੋ ਚਲੋ ਜੀ, ਹੁਣ ਆਪਾਂ ਵਾਪਸ ਚੱਲੀਏ ਗੁਰਦੁਆਰਾ ਸਾਹਿਬ, ਗੁਰਦੁਆਰਾ ਬਾਲ ਲੀਲਾ ਸਾਹਿਬ, ਜਿੱਥੇ ਆਪਾਂ ਕਮਰਾ ਲਿਆ ਹੋਇਆ।
ਬਾਕੀ ਗੱਡੀ
ਦੇਖੋ ਜੀ, ਐਡੀ ਜ਼ਿਆਦਾ ਵੱਡੀ ਮਾਰਕੀਟ।
ਪਿਕਨਿਕ ਸਪੌਟ ਜਿਹਾ ਬਣਾਇਆ ਹੋਇਆ।
हमने नहीं कभी देखी भाई, बिहार में आकर देखी है इतनी बड़ी मार्केट। ओ वाह भी वाह।
ਆ ਕਿੰਨੀ ਸੋਹਣੀ ਬੈਂਚ ਬਣਾਈ ਹੋਈ ਆ, ਉੱਤੇ ਬਹਿ ਕੇ ਖਾਣ ਨੂੰ, ਨੀਚੇ ਉਹ ਆ।
ਨੀਚੇ ਪਕਾ ਪਕਾ ਦਿੰਦੇ ਆ, ਹੈਂ।
ਕਾਫੀ ਦੂਰ ਤੱਕ।
ਲਓ ਜੀ, ਗੋਲਗੱਪੇ, ਗੋਲਗੱਪੇ।
ਹੁਣ ਤਾਂ ਘਟ ਗਈ, ਪਹਿਲਾਂ ਉਧਰ ਉਹ ਦੇਖੋ, ਉਹ ਵੀ ਵੈਨ ਦੇ ਵੀ ਉੱਪਰ ਦੇਖੋ।
ਉਰੇ ਵੀ ਹੈਗਾ ਉਹ।
ਹਾਂ, ਸਾਰਾ ਕੁਝ ਹੈ ਬਿਹਾਰ 'ਚ ਭਾਈ।
बिहार में बहुत कुछ है।
ਹੁੰਮ ਹੁਮਾ ਕੇ ਆਓ।
ਹੁੰਮ ਹੁਮਾ ਕੇ ਆਓ।
ਪਾਰਟੀ ਚੱਲ ਰਹੀ ਹੈ।
ਪਾਰਟੀ ਚੱਲਦੀ।
ਕਹਿੰਦੇ ਇੱਧਰ ਹੈ।
ਓਏ ਚੌਲ ਭਮ।
ਇਹ ਹੈਗਾ ਬਾਜ਼ਾਰ ਪਟਨਾ ਸਾਹਿਬ ਦਾ।
ਖੜਨਾ ਪੈਣਾ, ਮੁੱਖ ਮੰਤਰੀ ਦੇ ਸੁਧਾਰ ਕਰਾਂਗੇ।
ਹਾਂ, ਸਹੀ ਗੱਲ ਆ।
ਪੰਜਾਬ ਦਾ ਤਾਂ ਕਰਿਆ।
ਪੰਜਾਬ ਦਾ ਤਾਂ ਸੁਧਾਰ ਕਰਤਾ। ਹਾਂ।
ਨਹੀਂ ਆਇਆ ਜੇ ਪੰਜਾਬੀ।
ਪੰਜਾਬ ਦਾ ਐ ਸੁਧਾਰ ਕੀਤਾ ਵੀ ਮੋਦੀ ਨੂੰ ਇੱਕ ਵੀ ਸੀਟ ਨਹੀਂ ਦਿੱਤੀ ਆਪਾਂ।
ਜਾਣੀ ਆਏ ਉਰੇ ਮੁੱਖ ਮੰਤਰੀ ਬਣ ਕੇ ਡੰਡੇ ਬਹੁਤ ਫਿਰ ਉਹਨਾਂ ਬਾਹਲਾ ਕੁੱਟਦਾ ਉਹ ਤਾਂ ਭਾਈ।
ਲਓ ਜੀ, ਆਪਾਂ ਵਾਪਸ ਆ ਗਏ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਪਾਰਕਿੰਗ ਦੇ ਵਿੱਚ ਲਗਾ ਦਿੱਤੀ ਆਪਾਂ ਗੱਡੀ। ਹੁਣ ਆਪਾਂ ਪਹਿਲਾਂ ਪ੍ਰਸ਼ਾਦਾ ਛਕ ਕੇ ਫਿਰ ਚੱਲਦੇ ਹਾਂ ਉੱਪਰ ਆਪਣੇ ਕਮਰੇ ਵੱਲ ਨੂੰ। ਤੇ ਚਾਰਜਰ ਸਾਰੇ ਕੱਢ ਲਿਆਂਦੇ ਗੱਡੀ ਚੋਂ ਚਾਰਜਰ?
ਲੀੜੀ ਦੀ
ਇੱਕ ਹੀ ਕਾਲੀ ਲੀਡ ਆ ਬਸ।
ਚਲੋ ਫਿਰ ਚੱਲੀਏ ਜੀ।
ਪਾਵਰ ਬੈਂਕ ਨਹੀਂ ਲੱਭੀਆਂ ਮੈਨੂੰ।
ਲਓ ਜੀ, ਪ੍ਰਸ਼ਾਦਾ ਆਪਾਂ ਨੇ ਛਕ ਲਿਆ ਤੇ ਹੁਣ ਆਪਾਂ ਚੱਲੇ ਹਾਂ ਕਮਰੇ ਦੇ ਵਿੱਚ ਤੇ ਹੁਣ ਕਰੀਏ ਰੈਸਟ। ਔਰ ਮਾਰਨਿੰਗ ਦਾ ਸ਼ਡਿਊਲ ਫਿਲਹਾਲ ਤਾਂ ਹੈਗਾ ਆਪਾਂ ਕਿ ਜਲਦੀ ਉੱਠ ਕੇ ਚੱਲਾਂਗੇ, ਬਾਕੀ ਦੇਖਦੇ ਹਾਂ ਰੂਮ ਦੇ ਵਿੱਚ ਜੋ ਵੀ ਜਾ ਕੇ ਸ਼ਡਿਊਲ ਬਣਦਾ ਆ, ਸਾਰੇ ਜਣੇ ਸਲਾਹ ਕਰਦੇ ਆ। ਫਿਲਹਾਲ ਤਾਂ ਰੂਮ ਦੇ ਵਿੱਚ ਚੱਲੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਲਓ ਜੀ, ਪਹੁੰਚ ਗਏ ਆਪਾਂ 6 ਫਲੋਰ ਤੇ। ਦੇਖੀਏ ਰੂਮ ਦੀ ਹਾਲਤ। ਲਗਾ ਯਾਰ, ਪਹਿਲਾਂ ਏਸੀ ਲਗਾ ਤੂੰ ਵੜ ਕੇ ਰੂਮ 'ਚ। ਆਹ ਕੀ, ਇਹ ਵੀ ਰੂਮ ਹੀ ਹੋਊਗਾ? ਆਹ ਇਨਸਾਈਡ ਕਾਰਨਰ ਸ਼ੀਸ਼ਾ ਲਗਾਇਆ। ਖੁੱਲ ਗਿਆ ਵੀ, ਖੁੱਲ ਗਿਆ। ਲਓ ਜੀ, ਟਾਈਮ ਹੋ ਗਿਆ ਤਕਰੀਬਨ 10:30 ਦਾ ਤੇ ਕੱਪੜਿਆਂ ਦਾ ਭੰਡਾਰ ਧੋ ਕੇ ਹਟੇ ਆਂ ਮੈਂ ਤੇ ਗੁਰਪ੍ਰੀਤ। ਕੱਪੜੇ ਨਾ ਖਹਿੜਾ ਛੱਡ ਗਏ, ਉੱਥੋਂ ਛੱਡ ਕੇ ਆਈ ਸੀ ਵਾਸ਼ਿੰਗ ਮਸ਼ੀਨ ਦਾ, ਉਰੇ ਆ ਕੇ ਫੇਰ ਹੈ ਕੱਪੜੇ ਨਾ ਖਹਿੜਾ ਛੱਡ ਗਏ। ਇੰਨਾ ਸਾਰਾ ਭੰਡਾਰ ਅਸੀਂ ਕੱਪੜਿਆਂ ਦਾ ਧੋ ਕੇ ਬਾਹਰ ਬਾਲਕੋਨੀ ਦੇ ਵਿੱਚ ਇਹਨਾਂ ਨੇ ਕੱਪੜਿਆਂ ਵਾਲਾ ਸਟੈਂਡ ਵਗੈਰਾ ਸਾਰਾ ਦਿੱਤਾ ਹੁੰਦਾ ਆਪਾਂ ਨੂੰ ਤੇ ਆਪਾਂ ਉੱਥੇ ਸੁੱਕਣੇ ਪਾ ਦਿੱਤੇ ਨੇ। ਬਾਲਕੋਨੀ ਸਾਰੀ ਕਵਰ ਆ, ਮਤਲਬ ਹਨੇਰੀ ਵਗੈਰਾ ਦੇ ਵਿੱਚ ਕਿਤੇ ਉੜ ਨਹੀਂ ਸਕਦੇ ਹੈਗੇ। ਤੇ ਸਾਰਿਆਂ ਦੇ ਆਪਾਂ ਕੱਪੜੇ ਧੋ ਕੇ ਉੱਥੇ ਸੁੱਕਣੇ ਪਾ ਦਿੱਤੇ ਨੇ ਕਿਉਂਕਿ ਗਰਮੀ ਵਾਲੇ ਕੱਪੜੇ ਦੁਬਾਰਾ ਪੈਕ ਕਰਨ ਨੂੰ ਉੱਦਾਂ ਜੀ ਨਹੀਂ ਕਰਦਾ ਹੈਗਾ, ਇਸ ਲਈ ਅਸੀਂ ਧੋ ਲਏ ਸਾਰੇ ਸਰਫ ਨਾਲ, ਸਰਫ ਮੰਗਾ ਕੇ। ਸੋ ਚਲੋ ਜੀ, ਅੱਜ ਤੁਹਾਨੂੰ ਦਰਸ਼ਨ ਕਰਾਏ ਆਪਾਂ ਨੇ ਗੁਰਦੁਆਰਾ ਸਾਹਿਬ, ਗੁਰਦੁਆਰਾ ਹਾਂਡੀ ਸਾਹਿਬ, ਤੇ ਕੱਲ੍ਹ ਫਿਰ ਆਪਾਂ ਹੋਰ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ ਤੁਹਾਨੂੰ। ਸੋ ਉਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। Thank you, good night.